ਕਮਲ ਕੌਰ ਭਾਬੀ ਕਤਲ ਤੋਂ ਬਾਅਦ ਪੰਜਾਬ 'ਚ ਹੋ ਗਈ ਇੱਕ ਹੋਰ ਵੱਡੀ ਵਾਰਦਾਤ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ, ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਗਾ ਲੋਕਾਂ ਦੇ?
ਨਿਹੰਗ ਸਿੰਘ ਦੇ ਬਾਣੇ 'ਚ ਵਿਅਕਤੀ ਨੇ ਕਿਰਪਾਨਾਂ ਨਾਲ ਵੱ*ਢ ਦਿੱਤਾ ਨੌਜਵਾਨ।
ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਰਦਾ। ਕੱਲ੍ਹ ਇਹਨੇ ਪਾਰਕ ਚੋਂ ਪੱਚੀ ਹਜ਼ਾਰ ਰੁਪਏ ਖੋਇਆ।
ਦੋਵੇਂ ਗੁੱਟ ਵੱਢ ਕਰ ਦਿੱਤਾ ਲਹੂ ਲੁਹਾਨ, ਮੱਚ ਗਿਆ ਚੀਕ ਚਿਹਾੜਾ।
ਤੁਹਾਨੂੰ ਗਿਆ, ਦੱਸਿਆ ਨਹੀਂ ਕੀ ਗੱਲ ਹੋਈ ਉਹਨੇ ਉਹਨੇ ਜਾ ਕੇ ਤਲਵਾਰਾਂ ਨਾਲ ਬਾਹਾਂ ਵੱਢਤੇ ਤੁਹਾਨੂੰ।
ਬੈਠੀ ਜੀ ਕੰਮ ਕਰ, ਨਿਹੰਗਾਂ ਨੂੰ ਬਦਨਾਮ ਕਰਦਾ।
ਨਵਾਂ ਨਿਹੰਗ ਬਣਾਇਆ ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ।
ਜੀ ਹਾਂ, ਪੰਜਾਬ 'ਚ ਇੱਕ ਹੋਰ ਵੱਡੀ ਵਾਰਦਾਤ ਹੋਈ ਹੈ। ਦਿਨ ਦਿਹਾੜੇ ਸ਼ਰੇਆਮ ਇੱਕ ਨੌਜਵਾਨ ਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਨਿਹੰਗ ਸਿੰਘ ਦੇ ਬਾਣੇ 'ਚ ਆਏ ਸ਼ਖਸ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਚੁੱਕਾ ਹੈ। ਵਾਰਦਾਤ ਤੋਂ ਬਾਅਦ ਇਲਾਕੇ 'ਚ ਚੀਕ ਚਿਹਾੜਾ ਮੱਚ ਚੁੱਕਿਆ ਹੈ। ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਗੁੰਡਾਗਰਦੀ ਪਿੱਛੇ ਦੀ ਵਜ੍ਹਾ ਹੋਸ਼ ਉਡਾ ਦੇਣ ਵਾਲੀ ਹੈ। ਦੱਸਿਆ ਜਾ ਰਿਹਾ ਹੈ ਕਿ ਨਿਹੰਗ ਸਿੰਘ ਨੇ ਨੌਜਵਾਨ ਤੇ ਨਸ਼ੇ ਕਰਨ ਦਾ ਇਲਜ਼ਾਮ ਲਗਾ ਉਸ ਤੇ ਸ਼ਰੇਆਮ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਪਹਿਲਾਂ ਬੁਰੇ ਤਰੀਕੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ ਤੇ ਬਾਅਦ 'ਚ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਨੌਜਵਾਨ ਦੇ ਦੋਵੇਂ ਗੁੱਟ ਵੱਢ ਦਿੱਤੇ। ਇਸ ਵਾਰਦਾਤ ਤੋਂ ਬਾਅਦ ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ। ਲੋਕਾਂ ਵੱਲੋਂ ਤੁਰੰਤ ਜ਼ਖਮੀ ਨੌਜਵਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਇਕੱਲਾ ਹੀ ਹੱਥ 'ਚ ਤਲਵਾਰ ਸੀ, ਨੰਗੀ ਤਲਵਾਰ ਲਈ ਫਿਰਦਾ ਸੀ। ਇਹਦੀ ਵੀਡੀਓ ਸ਼ਾਇਦ ਆਪਾਂ ਭੇਜ ਦਾਂਗੇ ਤੁਹਾਨੂੰ।
ਨੰਗੀ ਤਲਵਾਰ ਲੈ ਕੇ ਘੁੰਮਦਾ ਜੀ।
ਉਹ ਵੀ ਨੰਗੀ ਤਲਵਾਰ ਲੈ ਕੇ ਘੁੰਮ ਰਿਹਾ। ਇਸ ਚ ਇਹਦਾ ਅਸੀਂ ਤਾਂ ਕਹਿੰਦੇ ਜੋ ਬਣਦੀ ਕਾਰਵਾਈ ਇਹਦੀ ਪੂਰੀ ਕੀਤੀ ਜਾਵੇ, ਕਿਉਂਕਿ ਜੋ ਵੀ ਹੋਇਆ ਗਲਤ ਹੋਇਆ। ਡਰੱਗ ਕੋਈ ਮਾਮਲਾ ਨਹੀਂ। ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਦੱਸਿਆ ਨਹੀਂ ਕੀ ਗੱਲ ਹੋਈ ਉਹਨੇ ਉਹਨੇ ਜਾ ਕੇ ਤਲਵਾਰਾਂ ਨਾਲ ਬਾਹਾਂ ਵੱਢਤੇ ਤੁਹਾਨੂੰ।
ਬੈਠੀ ਜੀ ਕੰਮ ਕਰ,
ਗਲਤੀ ਨਾ ਹੋਏਗਾ।
ਜਿਹਨੇ ਮਾਰੀ ਉਹਨਾਂ ਹੋ ਗਈ ਹੈ।
ਉਹਦਾ ਲਵਲੀ ਨਿਹੰਗ ਬਣਿਆ ਨਵਾਂ, ਹੁਣ ਨਵਾਂ ਨਿਹੰਗ ਬਣਿਆ
ਅੱਛਾ ਜੀ।
ਨਿਹੰਗਾਂ ਨੂੰ ਬਦਨਾਮ ਕਰਦਾ।
ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਛ ਨਹੀਂ। ਦੇਖੋ, ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉਸ- ਉੱਥੇ ਜਾ ਕੇ ਆਪਣੇ ਹਸਪ- ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਛ ਨਾ ਕਰਦਾ।
ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਰਦਾ। ਕੱਲ੍ਹ ਇਹਨੇ ਪਾਰਕ ਚੋਂ ਪੱਚੀ ਹਜ਼ਾਰ ਰੁਪਏ ਖੋਇਆ। ਠੀਕ ਹੈ, ਹੁਣ ਉਹਨਾਂ ਨੂੰ ਕਹਿੰਦਾ ਚਾਰ ਹਜ਼ਾਰ ਵਾਪਸ ਕਰਦਾ। ਉਹਨਾਂ ਨੇ ਪੈਸੇ ਮੰਗੇ, ਚਾਰ ਹਜ਼ਾਰ ਫਾੜ ਕੇ ਨੇ ਸਿੱਟਤਾ ਅੰਗਰੇਜ਼ ਨੇ। ਕਾਹਦਾ ਨਿੰਗਾ ਨਿੰਗਾ ਦਾ ਬਾਣਾ ਬਦਨਾਮ ਕਰਦਾ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਮੇਰਾ ਮੁੰਡਾ ਹੈ।
ਕੀ ਬਾ- ਗੱਲ ਕੀ ਹੋਈ ਹੈ?
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ, ਉਹਨੂੰ ਉੱਥੇ ਹੀ ਘੇਰ ਲਿਆ।
ਇੱਕ ਮਿੰਟ ਚੁੱਪ ਕਰ ਜਾਓ ਯਾਰ ਵੀਰ।
ਮੇਰੇ ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿ ਰਿਹਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ।
ਅੱਜ ਉਹਨੂੰ ਅੱਜ ਉਹਨੂੰ ਹੱਥੇ ਚੜ ਗਿਆ, ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਆ ਕਹਿੰਦਾ ਮੈਂ।
ਹਾਂ।
ਕੀ ਕਾਰਨ ਕੀ ਸੀਗਾ ਜੀ?
ਪਤਾ ਨਹੀਂ ਮੈਨੂੰ ਤਾਂ ਕੁਛ ਵੀ।
ਨਹੀਂ, ਤੁਹਾਡਾ ਤੁਹਾਡਾ ਜਿਹੜਾ ਬੇਟਾ ਇਹ ਡਰੱਗ ਲੈਂਦਾ ਸੀਗਾ?
ਨਹੀਂ, ਉਹ ਮਾੜਾ
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ ਸੀਗਾ।
ਘਰ ਦੋ ਮਿੰਟ ਲੰਬਾ ਹੀ ਦੇ ਕੇ ਗਿਆ। ਅਸੀਂ ਕਹਿ ਰਹੇ ਆਨੇ ਆਏ ਤੇ ਮੈਂ ਜਾ ਕੇ
ਉਹਦੀ ਦਵਾਈ ਚੱਲਦੀ ਸੀ ਹਸਪਤਾਲ ਤੋਂ, ਦਵਾਈ।
ਹੁਣ ਤਾਂ ਕੁਝ ਵੀ ਨਹੀਂ ਕਰਦਾ ਉਹ।
ਅੱਛਾ।
ਤੇ ਮੈਂ ਤਾਂ ਉੱਪਰ ਸੇ ਦੇਖਿਆ, ਦੋ ਮਿੰਟ ਹੋ ਕੇ ਲੰਬਾ ਦੇ ਕੇ ਗਿਆ, ਜਦ ਨੂੰ ਰੋਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ।
ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ।
ਮਾਰ ਹੀ ਦਿੱਤਾ ਉਹਨੂੰ।
ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਹਾ।
ਇਹ ਵੱਡੀ ਵਾਰਦਾਤ, ਇਹ ਤਸਵੀਰਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੇਖੌਫ ਤਰੀਕੇ ਨਾਲ ਨੌਜਵਾਨ ਤੇ ਨਸ਼ਾ ਕਰਨ ਦਾ ਇਲਜ਼ਾਮ ਲਗਾ ਕਥਿਤ nihang singh ਦੇ ਬਾਣੇ 'ਚ ਸ਼ਖਸ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਆਖਰ ਇਸ ਵਾਰਦਾਤ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ। ਮੈਂ ਸਾਈਡ ਹੋ ਗਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਕ- ਪਹਿਲਾਂ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗਿਆ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗਿਆ ਜੀ। ਗੱਲ ਦੂਜਾ ਕੁਛ ਹੋਇਆ
ਤੁਹਾਡੇ ਨਾਲ ਕੀ ਗੱਲ ਹੋਈ ਸੀ? ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ, ਮੈਂ ਤਾਂ ਠੇਕੇਦਾਰ ਪੈਸੇ ਦੇਣ ਆਇਆ ਸੀਗਾ ਜੀ।
ਕਾਹਦੇ?
ਦਿਹਾੜੀਆਂ ਦੇ ਜੀ, ਚਾਰ ਦਿਹਾੜੀਆਂ ਦੀ। ਠੀਕ ਹੈ ਜੀ। ਮੈਨੂੰ ਕਹਿੰਦਾ ਵੀ ਜੇਬਾਂ ਦਿਖਾ, ਤੇਰੀ ਜੇਬਾਂ ਦੇ ਵਿੱਚ ਹੈ ਕੀ ਆ? ਮੇਰੀ ਜੇਬ ਚੋਂ ਵੀ ਕੁਝ ਵੀ ਨਹੀਂ ਨਿਕਲਿਆ ਜੀ। ਤੇ ਉਹ ਨਾਲ ਦਾ ਮੁੰਡਾ ਜਿਹੜਾ ਠੇਕੇਦਾਰ ਸੀਗਾ, ਕਹਿੰਦਾ ਤੂੰ ਜੇਬਾਂ ਦਿਖਾ, ਤੇਰੀ ਜੇਬਾਂ 'ਚੋਂ ਕੀ ਆ? ਉਹਨੇ ਸਾਰਾ ਪਰਸ ਪੁਰਸ ਸਾਰਾ ਕੁਝ ਫੋਲ ਲਿਆ, ਕੁਝ ਵੀ ਨਹੀਂ ਸੀਗਾ ਜੇਬਾਂ 'ਚ। ਤੇ ਦੋ ਹਜ਼ਾਰ ਰੁਪਈਆ ਸੀਗਾ ਮੈਨੂੰ ਫੜਾਉਣ ਆਇਆ ਜਿਹੜਾ, ਉਹ ਦੋ ਹਜ਼ਾਰ ਰੁਪਈਆ ਨਾਲ ਲੈ ਗਿਆ।
ਫਿਰ ਤੁਸੀਂ ਕੰਪਲੇਂਟ ਕੰਪਲੇਂਟ ਲਿਖਾਈ ਕਿਤੇ?
ਕੰਪਲੇਂਟ ਨਹੀਂ ਲਿਖਾਈ ਜੀ, ਮਹੱਲੇਦਾਰੀ ਸੀ ਆਇਆ ਜੀ, ਕਹਿੰਦਾ ਮੈਨੂੰ ਪ੍ਰੂਫ ਦੇ ਦਿਓ, ਮੈਂ ਦੋ ਹਜ਼ਾਰ ਰੁਪਇਆ ਵਾਪਸ ਦੇ ਦੂੰਗਾ।
ਉਧਰ ਇਸ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ। ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਅੱਜ ਸੋਲਾਂ ਛੇ ਪੱਚੀ ਨੂੰ ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਹੈ, ਉੱਥੋਂ ਦੇ ਰਹਿਣ ਵਾਲੇ ਹੈ ਕਿ ਇੱਕ ਕਰਨਵੀਰ ਲਵਲੀ ਹੈ, ਇੱਕ ਜਤਿਨ ਹੈ। ਜਿਹੜਾ ਕਰਨਵੀਰ ਲਵਲੀ ਹੈ, ਇਹ ਨਿਹੰਗ ਸਿੰਘਾਂ ਦੇ ਪਹਿਰਾਵੇ 'ਚ ਹੈ। ਇਹਨੇ ਆਪਣੇ ਪੜੋਸੀ ਤੇ ਜਾਨਲੇਵਾ ਹਮਲਾ ਕੀ- ਹਮਲਾ ਕੀਤਾ ਹੈਗਾ। ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ, ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ। ਬੰਦਾ ਖਤਰੇ ਚੋਂ ਬਾਹਰ ਹੈ, ਸੇਫ ਹੈ। ਜਿਹੜਾ ਲਵਲੀ ਹੈ ਕਰਨਵੀਰ, ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ। ਐਫ ਆਈ ਆਰ ਨੰਬਰ ਇੱਕ ਸੌ ਸੰਤਾਲੀ ਹੈ, ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਨੌਂ ਬੀ ਐਸ। ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ nihang singh ਨੂੰ ਅਰੈਸਟ ਵੀ ਕਰ ਲਿਆ ਹੈਗਾ। ਇਹ ਤੋਂ ਫਿਲਹਾਲ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿਨ ਤੋਂ, ਉਸ ਕਰਕੇ ਇਹਨਾਂ 'ਚ ਤਕਰਾਰਬਾਜ਼ੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈਗਾ, ਇਹਨੂੰ ਅਰੈਸਟ ਕਰ ਲਿਆ ਹੈਗਾ। ਪਰਚਾ ਦਰਜ ਕਰਕੇ ਉਹਨਾਂ ਦੀ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਇਫੈਕਟ ਹੋਣਗੇ, ਜੋ ਵੀ ਗੱਲਬਾਤ ਦੌਰਾਨ ਤਫਤੀਸ਼ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਇਹੀ ਹੈ ਜੀ, ਧੰਨਵਾਦ।
ਗੁੰਡਾਗਰਦੀ ਦੀ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ, ਹਰ ਕੋਈ ਦਹਿਲਿਆ ਹੋਇਆ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਮਾਮਲੇ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਕੀਤੇ ਜਾਂਦੇ ਨੇ। jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।